ਠੀਕ ਹੈ ਨਾ? ਲੇਕਿਨ ਫੇਸਬੁੱਕ ਚੈਨਲ ਤੇ ਜਿਹੜੇ ਫੇਸਬੁੱਕ ਵਾਲੇ ਨੇ, ਉਹ ਲਾਈਵ ਕਰ ਰਿਹਾ ਹੈ। ਅਸੀਂ ਪੱਤਰਕਾਰ ਦੋ ਘੰਟੇ ਤੱਕ ਬਾਹਰ ਬੈਠੇ ਸਰ। ਦੱਸੋ ਸਰ, ਕਿਤਨੀ ਬੇਇੱਜ਼ਤੀ ਸਰ ਸਾਨੂੰ ਸਰ।
ਬੰਦ ਕਰਾਤਾ।
ਨਹੀਂ ਨਹੀਂ ਸਰ, ਨਹੀਂ ਹੋ ਰਿਹਾ ਸਰ, ਉਹ ਹੋ ਚੱਲ ਰਿਹਾ ਸਰ, ਇੰਨਾ ਨਾ ਕਰੋ ਤੁਸੀਂ ਨਾ।
ਚੱਲਿਆ ਇਹ ਕੋਈ ਗੱਲ ਨਹੀਂ।
सबसे सबसे पहले भाई आपसे ਮੈਂ ਤੁਹਾਡੇ ਤੋਂ ਸਾਰੇ ਪੱਤਰਕਾਰ ਸਾਥੀਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਤੁਸੀਂ ਮਗਰਲੇ ਦੋ ਘੰਟਿਆਂ ਦੇ ਵਿੱਚੋਂ ਤਕਲੀਫ ਚੋਂ, ਪਰ ਕਈ ਵਾਰੀ ਜ਼ਿੰਦਗੀ 'ਚ ਗਲਤੀਆਂ ਹੋ ਜਾਂਦੀਆਂ ਔਰ ਮੈਂ ਆਸ ਕਰਦਾ ਕਿ ਅਗਾਂਹ ਤੋਂ ਇਸ ਗੱਲ ਦਾ ਧਿਆਨ ਰੱਖਿਆ अगली बार नहीं होगा, आपसे माफी मांगता।
ਸਰ, ਹਰ ਵਾਰ ਹੁੰਦਾ ਹੈ। अच्छा सर, आज जो नम- आज ब- बलाचौर में आया ब्लॉक में, आज क्या मीटिंग है, क्या तमूली होगा?
ਸੋ ਅੱਜ ਬਲਾਚੌਰ ਦੇ ਵਿੱਚ ਸਾਡੇ ਅ, ਜ਼ਿਲ੍ਹੇ ਦੇ ਪ੍ਰਧਾਨ ਅਜੇ ਮੰਗੂਪੁਰ ਸਾਹਿਬ, ਦਰਸ਼ਨ ਲਾਲ ਮੰਗੂਪੁਰ ਸਾਹਿਬ ਹੋਰਾਂ ਨੇ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਤਹਿਤ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਅ, ਸਾਡੇ ਪੰਜਾਬ ਦੇ ਪ੍ਰਭਾਰੀ ਡਲਵੀ ਸਾਹਿਬ ਔਰ ਨਾਲ ਹੀ ਨਾਲ ਇੱਥੋਂ ਚੁਣਾਵ ਲੜੇ ਔਰ ਸਾਡੇ ਜੁਆਇੰਟ ਟ੍ਰੈਜ਼ਰਰ ਪਾਰਟੀ ਦੇ ਵਿਜੇਂਦਰ ਸਿੰਗਲਾ ਸਾਹਿਬ ਐਂਡ ਅਮਰ ਸਿੰਘ ਰਾਣਾ ਕੇਪੀਜੇਸੀ, ਸਾਰੇ ਲੋਕਾਂ ਨੇ ਆ ਕੇ ਅੱਜ ਸੰਗਠਨ ਦੇ ਲੋਕਾਂ ਨਾਲ ਗੱਲਬਾਤ ਕੀਤੀ ਔਰ ਜਿਸ ਪ੍ਰਕਾਰ ਸੰਗਠਨ ਦੀ ਮਜ਼ਬੂਤੀ ਹੋਣੀ ਚਾਹੀਦੀ ਹੈ, ਉਹਦੇ ਚ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਕਠਿਨਾਈਆਂ ਹੈ, ਉਹਦੇ ਤੇ ਅੱਜ ਉਹਨਾਂ ਦੇ ਨਾਲ ਸਾਹਮਣੇ ਤੋਂ ਉਹਨਾਂ ਨੂੰ ਮਾਈਕ ਦੇ ਕੇ ਉਹਨਾਂ ਦੇ ਵਿਚਾਰ ਸੁਣੇ ਔਰ ਜਿਹਦੇ ਵਿੱਚ ਸਾਨੂੰ ਕਾਫੀ ਤਾਦਾਦ ਦੇ ਵਿੱਚ ਇਹ ਲੱਗਿਆ ਕਿ ਸਾਡਾ ਸੰਗਠਨ ਮਜ਼ਬੂਤੀ ਦੇ ਵੱਲ ਵੱਧ ਰਿਹਾ ਹੈ। ਲੇਕਿਨ ਹਾਂ, ਸੰਗਠਨ ਦੇ ਵਿੱਚ ਜਿਹੜੀਆਂ ਛੋਟੀਆਂ ਤਰੁੱਟੀਆਂ ਜਾਂ ਕੋਈ ਕਮੀਆਂ ਹੈਗੀਆਂ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੀਆਂ ਕਰਾਂਗੇ ਜ਼ਿਲ੍ਹੇ ਪੱਧਰ ਤੇ ਔਰ ਬਲਾਕ ਪੱਧਰ ਤੇ। ਸਾਡੇ ਬਲਾਕ ਦੇ ਪ੍ਰਧਾਨ ਵੀ ਸਨ। ਇਹ ਜਿਹੜਾ ਕਾਰਜਕ੍ਰਮ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਵਿੱਢਿਆ ਹੈ ਔਰ ਇਸ ਤੋਂ ਪਹਿਲਾਂ ਅਸੀਂ ਅੱਠ ਬਲਾਕ ਕੰਪਲੀਟ ਕਰ ਚੁੱਕੇ ਹਾਂ, ਜਿਹਦੀ ਸ਼ੁਰੂਆਤ ਅਸੀਂ ਅ, ਸਾਡੇ ਅ, ਮੋਹਾਲੀ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਸੀ, ਫਿਰ ਪਟਿਆਲਾ ਹੁੰਦੇ ਹੋਏ ਖੰਨਾ ਜ਼ਿਲ੍ਹੇ ਤੱਕ ਤੇ ਅੱਜ ਇੱਥੇ ਆਏ ਹਾਂ ਅਸੀਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਇਸ ਤੋਂ ਬਾਅਦ ਅਸੀਂ ਗੜ੍ਹਸ਼ੰਕਰ ਜਾਣਾ ਹੈ। ਅ, ਮੈਂ, ਵਿਜੇਂਦਰ ਸਿੰਗਲਾ ਸਾਹਿਬ ਹੋਰਾਂ ਨੇ, ਡਲਵੀ ਸਾਹਿਬ ਹੋਰਾਂ ਨੇ। ਸੋ ਇਹਦੇ ਵਿੱਚ ਸਾਰਿਆਂ ਦੇ ਵਿਚਾਰ ਲਏ ਜਾ ਰਹੇ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਲੋਕ ਆਏ ਸੀ।
ਪੁਰਾਣੇ ਜਿਹੜੇ ਕਾਂਗਰਸੀ ਵਰਕਰ ਨੇ, ਉਹ ਬਹੁਤ ਨਾਰਾਜ਼ ਨੇ ਕਿ ਪੁੱਛਿਆ ਨਹੀਂ ਜਾਂਦਾ ਸਰ ਉਸਕੇ ਲਈ।
ਬਿਲਕੁਲ, ਅੱਜ ਇਹ ਵੀ ਇੱਕ ਸਵਾਲ ਉੱਠਿਆ ਕਿ ਸਾਨੂੰ ਜਿਹੜੇ ਨਾਰਾਜ਼ ਵਰਕਰ ਸਾਥੀ ਨੇ, ਉਹਨਾਂ ਨੂੰ ਘਰ ਜਾ ਕੇ ਮਨਾਉਣਾ ਚਾਹੀਦਾ। ਸੋ ਬਿਲਕੁਲ ਇਹ ਸਾਡਾ ਫਰਜ਼ ਬਣਦਾ ਹੈ। ਜਿਹੜੇ ਕੋਈ ਪੰਜਾਬ ਪੱਧਰ ਤੇ ਵਰਿਸ਼ਠ ਲੀਡਰ ਕੋਈ ਵਿਚਾਰਾ ਨਿਰਾਸ਼ ਬੈਠਾ ਹੈ, ਕਿਉਂਕਿ ਸਮਾਂ ਹੋ ਜਾਂਦਾ ਹੈ, ਉਹਨੂੰ ਜਾ ਕੇ ਮੇਰਾ ਫਰਜ਼ ਬਣਦਾ ਹੈ, ਮੈਂ ਗੱਲਬਾਤ ਕਰਾਂ। ਜਿੱਥੇ ਜ਼ਿਲ੍ਹਾ ਪੱਧਰ ਤੇ ਕੋਈ ਵਰਕਰ ਸਾਡੇ ਲੀਡਰ ਨਿਰਾਸ਼ ਬੈਠੇ ਹੈ, ਉਹਨਾਂ ਨੂੰ ਸਾਡਾ ਜ਼ਿਲ੍ਹਾ ਪੱਧਰੀ ਕਮੇਟੀ ਉਹਨਾਂ ਨਾਲ ਗੱਲਬਾਤ ਕਰੇ ਤੇ ਇਹ ਵੀ ਬਲਾਕ ਸਤਰ ਤੇ ਪਿੰਡ ਵਾਈਜ਼ ਜਾ ਕੇ, ਕਿਉਂਕਿ ਨਿਰਾਸ਼ਤਾ ਆਟੋਮੈਟਿਕਲੀ ਕਈ ਵਾਰੀ ਆ ਜਾਂਦੀ ਹੈ। ਔਰ ਮੈਨੂੰ ਪੂਰਨ ਭਰੋਸਾ ਹੈ ਸਾਡੇ ਸੰਗਠਨ ਤੇ, ਜਿਸ ਤਰੀਕੇ ਦੇ ਨਾਲ ਇਸ ਸੰਗਠਨ ਦੇ ਕਾਰਨ ਅਸੀਂ ਪੰਜਾਬ ਦੇ ਵਿੱਚ ਤੇਰਾਂ ਵਿੱਚੋਂ ਸੱਤ ਸੀਟਾਂ ਪਾਰਲੀਮੈਂਟ ਦੀਆਂ ਜਿੱਤੇ ਔਰ ਇਸ ਸੰਗਠਨ ਦੇ ਨਾਲ ਅਸੀਂ ਪੰਜਾਹ ਪਰਸੈਂਟ ਪੰਚਾਇਤਾਂ ਤੇ ਕਬਜ਼ਾ ਕੀਤਾ। ਇਸ ਸੰਗਠਨ ਦੇ ਨਾਲ ਇਸ ਵਾਰੀ ਅਸੀਂ ਮੋਹਰੀ ਹੋ ਕੇ ਜਿਹੜੀਆਂ ਅਰਬਨ, ਜਿਹੜੀਆਂ ਸ਼ਹਿਰੀਆਂ ਵੋਟਾਂ ਸੀ ਕੌਂਸਲ ਦੀਆਂ, ਉਹਦੇ ਵਿੱਚ ਸਾਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ। ਦੋ ਜਗ੍ਹਾ ਤੇ ਤਾਂ ਫਗਵਾੜਾ ਤੇ ਅੰਮ੍ਰਿਤਸਰ ਸਾਹਿਬ ਵਿਖੇ, ਔਰ ਦੂਜਿਆਂ 'ਚ ਵੀ ਸਾਡੇ ਕਰੜੇ ਮੁਕਾਬਲੇ ਰਹੇ। ਮੈਂ ਸਮਝਦਾ ਕਿ ਇਹ ਸੰਗਠਨ ਦੀ ਮਜ਼ਬੂਤੀ ਕਰਕੇ ਹੋਇਆ ਔਰ ਜਿੱਥੇ ਜਿੱਥੇ ਕਮੀਆਂ ਅਸੀਂ ਉਹਨੂੰ ਹੋਰ ਸੁਚੇਤ ਕਰ ਰਹੇ ਹਾਂ ਲੋਕਾਂ ਨੂੰ, ਕਿਉਂਕਿ ਅੱਜ ਕੱਲ੍ਹ ਵੋਟਰ ਲਿਸਟ ਦਾ ਮਾਮਲਾ ਬੜਾ ਭਖਿਆ ਹੋਇਆ ਹੈ। ਦੇਸ਼ ਦੇ ਅੰਦਰ ਇਸ ਪ੍ਰਕਾਰ ਦੀ ਧਾਂਦਲੀ ਹੋ ਰਹੀ ਹੈ, ਵੋਟਾਂ ਨੂੰ ਕੱਟਿਆ ਜਾ ਰਿਹਾ ਹੈ। ਉਨਤਾਲੀ ਲੱਖ ਵੋਟਾਂ ਪੰਜ ਮਹੀਨਿਆਂ ਦੇ ਹੇਰ ਫੇਰ ਦੇ ਵਿੱਚ ਮਹਾਰਾਸ਼ਟਰ 'ਚ ਬਣੀਆਂ, ਜਿੱਥੋਂ ਦਲਵੀ ਸਾਹਿਬ ਆਉਂਦੇ ਆ, ਜਿਨ੍ਹਾਂ ਨੇ ਸਾਨੂੰ ਹਰਾਉਣ ਦਾ ਕੰਮ ਕੀਤਾ। ਕਾਂਗਰਸ ਦੇ ਸਪੋਰਟਰਾਂ ਦੀਆਂ ਵੋਟਾਂ ਕਟਾ ਦਿੱਤੀਆਂ ਜਾਂਦੀਆਂ, ਕਾਰਡ ਲਾ ਕੇ, ਆਧਾਰ ਕਾਰਡ ਜਾਲੀ, ਕੋਈ ਕਾਰਵਾਈ ਇਲੈਕਸ਼ਨ ਕਮਿਸ਼ਨ ਨਹੀਂ ਕਰ ਰਿਹਾ ਇਸ ਮੁਤੱਲਕ ਅਸੀਂ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ। ਸੋ ਇਸ ਕਰਕੇ ਅਸੀਂ ਸੁਚੇਤ ਕਰ ਰਹੇ ਹਾਂ ਤਾਂ ਜੋ ਕਿਸੇ ਪ੍ਰਕਾਰ ਦੀ ਕੋਈ ਐਸੀ ਦਿੱਕਤ ਪੰਜਾਬ ਦੇ ਵਿੱਚ ਨਾ ਆਵੇ। ਹਰ ਮਹੀਨੇ ਸਾਡੀ ਵੋਟਰ ਲਿਸਟ ਤੇ ਸਾਡੀ ਨਜ਼ਰ ਹੋਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਕੇ तीन साल पूरा हो गया सर।
ਵੜਿੰਗ ਸਾਹਿਬ, ਬਾਈ ਦੇ ਵਿੱਚ ਜਿਹੜੇ ਹਾਰ ਗਏ ਸੀਗੇ, ਜਦੋਂ ਤੁਸੀਂ ਹਾ- ਕਾਂਗਰਸ ਸਰਕਾਰ ਹਾਰੀ ਹੈਗੀ ਹੈ, ਜਿਹੜੇ ਬੰਦੇ ਤੁਹਾਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਹੁਣ ਮੁੜ ਕੇ ਜਦੋਂ ਵਾਪਸ ਆਉਂਗੇ, ਕਿਉਂਕਿ ਤੁਸੀਂ ਆਪਣੀ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਜਿਹੜਾ ਵਰਕਰ ਤੁਹਾਡੇ ਨਾਲ ਬਾਈ ਤੋਂ ਲੈ ਕੇ ਹੁਣ ਤੱਕ ਖੜਿਆ ਜਾਂ ਸਤਾਈ ਤੱਕ ਖੜੂਗਾ, ਉਹਨਾਂ ਨੂੰ ਸਰ ਫਿਰ ਕਿੱਦਾਂ ਰੱਖਿਆ ਜਾਊਗਾ? ਕਿਉਂਕਿ ਜਿਹੜੇ ਆਉਂਗੇ ਉਹ ਤਾਂ ਮੂਹਰੇ ਚਿਹਰਾ 'ਚ ਬਹਿ ਜਾਂਦੇ ਆ, ਬਾਕੀ ਤਾਂ ਪਿੱਛੇ ਫਿਰ ਦਰਿਆ ਵਾਲੇ ਦਰਿਆ ਦੇ ਵਿੱਚ ਹੀ ਵਿਛਾਉਂਦੇ ਆ ਜੀ।
ਦੇਖੋ, ਬਾਈ ਤੋਂ ਸਤਾਈ ਤੱਕ ਮੇਰਾ ਖਿਆਲ ਜਿਹੜੇ ਪੁਰਾਣੇ ਲੋਕ ਹੈ ਉਹਨਾਂ ਨੂੰ ਤਾਂ ਕਾਂਗਰਸ ਹਿੱਕ ਨਾਲ ਹਮੇਸ਼ਾ ਲਾ ਕੇ ਰੱਖਦੀ ਹੈ। ਜ਼ਰੂਰੀ ਨਹੀਂ ਹੈ, ਕਈ ਵਾਰੀ ਅਹੁਦਾ ਕਿਸੇ ਨੂੰ ਦੇ ਦਿੱਤਾ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਮਨਪ੍ਰੀਤ ਸਿੰਘ ਬਾਦਲ ਨੂੰ ਚੁਣਾਵ ਹਰਾਇਆ ਸੀ, ਉਹ ਪਾਰਟੀ ਛੱਡ ਕੇ ਆਏ ਸੀ, ਮੰਤਰੀ ਬਣ ਕੇ ਉਹ ਅੱਜ ਚਲੇ ਗਏ, ਲੇਕਿਨ ਕਾਂਗਰਸ ਪਾਰਟੀ ਨੇ ਰਾਜੇ ਵੜਿੰਗ ਵਾਸਤੇ ਵੀ ਕੋਈ ਕਮੀ ਨਹੀਂ ਛੱਡੀ, ਰਾਜੇ ਵੜਿੰਗ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਇਆ। ਸੋ ਇਸੇ ਤਰ੍ਹਾਂ ਹੀ ਅੱਜ ਜਿਹੜੇ ਵਰਕਰ ਰਹਿ ਗਏ, ਚਾਹੇ ਉਹ ਸਿੰਗਲਾ ਸਾਹਿਬ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ, ਰੰਧਾਵਾ ਸਾਹਿਬ ਹੈ, ਕੋਈ ਹੋਰ ਹੈ, ਅੱਜ ਉਹੀ ਜਿਹੜੇ ਥੱਲਿਓਂ ਸਥਾਨਿਕ ਲੀਡਰ ਸੀ, ਥੱਲਿਓਂ ਚੱਲ ਕੇ ਆਏ ਹੈ, ਵਾਜੇ ਮੰਗੂਪੁਰ ਸਾਹਿਬ ਹੈ, ਉਹ ਰਹਿ ਗਿਆ। ਮੈਨੂੰ ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ ਹੋਏਗਾ ਉਹ ਵਰਕਰਾਂ ਦਾ ਹੋਏਗਾ, ਕਿਉਂਕਿ ਇਹ ਸਾਰੀ ਪੀੜਾ ਅਸੀਂ ਅੱਜ ਇਹਨਾਂ ਲੋਕਾਂ ਦੇ ਲੀਡਰਾਂ ਦੇ ਨਾਂ ਗਿਣਾਏ, ਇਹਨਾਂ ਨੇ ਆਪਦੇ ਪਿੰਡੇ ਤੇ ਸਹੀ ਹੈ ਕਿ ਕਿਸ ਤਰ੍ਹਾਂ ਆਮ ਵਰਕਰ ਦੀ ਅਣਦੇਖੀ ਹੁੰਦੀ ਹੈ। ਨਵੇਂ ਲੋਕ ਇਸ ਗੱਲ ਦਾ ਫਾਇਦਾ ਲੈ ਜਾਂਦੇ ਆ ਕੇ। ਅਸੀਂ ਉਹਨਾਂ ਦਾ ਸਨਮਾਨ ਵੀ ਕਰਾਂਗੇ, ਅਸੀਂ ਇਹ ਨਹੀਂ ਕਹਿੰਦੇ ਕਿਸੇ ਦਾ ਸਨਮਾਨ ਨਹੀਂ ਕਰਾਂਗੇ, ਲੇਕਿਨ ਆਪਦਾ ਜਿਹੜਾ ਪੁਰਾਣਾ ਸਾਥੀ ਹੈ, ਜਿਹਨੇ ਮਾੜੇ ਸਮੇਂ 'ਚ ਤੁਹਾਡੇ ਨਾਲ ਖੜਾ ਹੈ, ਉਹਨੂੰ ਅਸੀਂ ਆਪਦੇ ਸਿਰ ਤੇ ਬਿਠਾ ਕੇ ਰੱਖਾਂਗੇ। ਇਹ ਤੁਹਾਨੂੰ
ਸਰ ਤੁਸੀਂ ਸਰ ਤੁਸੀਂ ਅੰਦਰ ਗੱਲ ਕਰ ਰਹੇ ਸੀਗੇ ਕਿ ਕੀ
ਸਰ, ਪੰਜਾਬ ਸਰਕਾਰ ਦੀ ਸਰ, ਆਮ ਆਦਮੀ ਪਾਰਟੀ तीन ਸਾਲ ਹੋ ਗਏ ਤੁਸੀਂ।
ਮੈਂ ਸਮਝਦਾ ਕਿ ਅੱਜ ਮੈਂ ਟਵੀਟ ਕੀਤਾ, ਜ਼ਰਾ ਤੁਸੀਂ ਦੇਖ ਲਓ ਕਿ ਕੋਈ ਐਸਾ ਕੰਮ ਨਹੀਂ ਕੀਤਾ ਜਿਸ ਕਰਕੇ ਅੱਜ ਆਮ ਆਦਮੀ ਪਾਰਟੀ ਨੂੰ ਸ਼ਲਾਘਾ ਕੀਤੀ ਜਾਵੇ। ਅੱਜ ਨਸ਼ਾ ਚਰਮ ਸੀਮਾ ਤੇ ਹੈ। ਅੱਜ ਅੰਦੋਲਨਕਾਰੀ ਹਰ ਵਰਗ ਦੇ ਲੋਕ ਅੱਜ ਸੜਕਾਂ ਤੇ ਬੈਠੇ ਅੰਦੋਲਨ ਕਰ ਰਹੇ ਨੇ। ਲਾਅ ਐਂਡ ਆਰਡਰ ਦੀ ਸਥਿਤੀ ਇਹ ਆ ਗਈ ਹੈ ਕਿ ਬਾਨਵੇਂ ਬਾਨਵੇਂ ਪਚਾਨਵੇਂ ਚ ਕਾਂਗਰਸ ਦੇ ਮੁੱਖ ਮੰਤਰੀਆਂ ਨੇ ਸ਼ਹਾਦਤ ਦੇ ਕੇ ਇਸ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਬਹਾਲ ਕੀਤੀ ਸੀ ਤੇ ਅੱਜ ਇਹ ਹਾਲਾਤ ਹੈ ਕਿ ਉਸੇ ਤਰ੍ਹਾਂ ਦਾ ਮਾਹੌਲ, ਹੈਂਡ ਗ੍ਰਨੇਡ, ਸਾਡੇ ਮੰਦਰ ਤੇ ਗੁਰਦੁਆਰੇ ਸੁਰੱਖਿਅਤ ਨਹੀਂ ਹਨ, ਸਾਡੀਆਂ ਪੁਲਿਸ ਚੌਕੀਆਂ ਤੇ ਹੈਂਡ ਗ੍ਰਨੇਡ ਸਿੱਟੇ ਜਾ ਰਹੇ ਨੇ ਤੇ ਹਾਸੋਹੀਨ ਘਟਨਾਕ੍ਰਮ ਬਣਿਆ ਹੋਇਆ ਹੈ ਕਿ ਪੁਲਿਸ ਕਮਿਸ਼ਨਰ ਕਹਿੰਦੇ ਹੈ ਕਿ ਇਹ ਟਾਇਰ ਫਟ ਗਿਆ ਥਾ ਔਰ ਜਿਹੜਾ ਬੀਜੇਪੀ ਉਹ ਕਹਿੰਦਾ ਕਿ ਨਹੀਂ, ਇਹ ਹੈਂਡ ਗ੍ਰਨੇਡ ਸੀਗਾ। ਇਸ ਤਰ੍ਹਾਂ ਦੇ ਹਾਲਾਤ, ਹਰ ਵਿਅਕਤੀ ਸਹਿਮਿਆ ਹੋਇਆ ਹੈ, ਕੋਈ ਵਿਅਕਤੀ ਸੁਰੱਖਿਅਤ ਨਹੀਂ। ਗੈਂਗਵਾਰ, ਗੈਂਗਸਟਰਾਂ ਦਾ ਉਹ ਬੋਲਬਾਲਾ ਹੈ, ਹਰ ਸ਼ਹਿਰ ਦੇ ਅੰਦਰੋਂ ਫਰੌਤੀ ਦੇ ਨਾਮ ਤੇ ਕਰੋੜਾਂ ਰੁਪਇਆ ਇਸ ਲੋਕ ਜਿਹੜੇ ਗੈਂਗਸਟਰ ਹੈ ਉਹ ਸ਼ਹਿਰੀਆਂ ਤੋਂ, ਕਾਰੋਬਾਰੀਆਂ ਤੋਂ ਲਿਜਾ ਚੁੱਕੇ ਹੈ। ਨੌਕਰੀ ਲੈਣ ਵਾਲੇ ਸੜਕਾਂ ਤੇ ਧੱਕੇ ਖਾ ਰਹੇ ਨੇ। ਪੰਜਾਬ ਦੇ ਸਿਰ ਕਰਜ਼ੇ ਦਾ ਉਹ ਮਾੜਾ ਹਾਲ ਹੈ, ਪਚਾਨਵੇਂ ਹਜ਼ਾਰ ਕਰੋੜ ਰੁਪਇਆ ਤਿੰਨਾਂ ਸਾਲਾਂ ਦੇ ਵਿੱਚ, ਕਾਂਗਰਸ ਦੇ ਰਾਜ ਦੇ ਵਿੱਚ ਪਚੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਅਸੀਂ ਪੰਜਾਂ ਸਾਲਾਂ 'ਚ ਲਿਆ, ਕਿਉਂਕਿ ਅਕਾਲੀ ਦਲ ਬਹੁਤ ਵੱਡਾ ਕਰਜ਼ੇ ਦੀ ਪੰਡ ਛੱਡ ਕੇ ਗਿਆ ਸੀ। ਪਚਾਨਵੇਂ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਮੈਨੂੰ ਲੱਗਦਾ ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਇਹ ਲੱਗਦਾ ਕਿ ਇਹ ਸਾਢੇ ਤਿੰਨ ਲੱਖ ਤੋਂ ਕਰਜ਼ਾ ਚੱਕ ਕੇ ਕਿਤੇ ਸਾਢੇ ਪੰਜ ਲੱਖ ਨਾ ਕਰ ਦੇਣ, ਫਿਰ ਸਾਡੇ ਪੰਜਾਬ ਦਾ ਕੀ ਹੋਇਆ? ਸੋਲਾਂ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ, ਇੱਕ ਮੈਡੀਕਲ ਕਾਲਜ, ਪਚਾਨਵੇਂ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ ਕਿ ਲੇਕਿਨ ਇਨਫਰਾ ਇੱਕ ਨਹੀਂ ਬਣਿਆ ਨਵੀਂ ਚੀਜ਼ ਪੰਜਾਬ ਦੇ ਅੰਦਰ, ਨਾ ਕੋਈ ਨਵਾਂ ਪੁਲ, ਨਾ ਕੋਈ ਨਵਾਂ ਬੱਸ ਅੱਡਾ, ਨਾ ਕੋਈ ਸਿਹਤ ਕੇਂਦਰ। ਉਹ ਪੁਰਾਣੇ ਸਿਹਤ ਕੇਂਦਰਾਂ ਦੇ ਉੱਤੇ ਕੂਚੀ ਮਾਰ ਕੇ, ਰੰਗ ਰੋਗਨ ਕਰਕੇ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾਏ ਗਏ ਸਨ। ਪੁਰਾਣਾ ਬੱਸ ਇੱਕ ਵੀ ਇੱਕ ਵੀ ਕੰਮ ਨਹੀਂ ਕੀਤਾ।
ਬੜੇਗਾ ਸਾਹਿਬ, ਇੱਕ ਮਿੰਟ, ਪੰਜਾਬ ਦੀ ਇਕਨੋਮੀ ਨੂੰ ਰਿਵਾਈਵ ਕਰਨ ਲਈ ਕਾਂਗਰਸ ਦਾ ਕੀ ਵਿਜ਼ਨ ਹੈ?
ਸੋ ਸਾਡੇ ਕੋਲੇ ਜਦੋਂ ਇਸ ਵਾਰੀ ਅਸੀਂ ਆਪਦਾ ਵਿਜ਼ਨ ਡਾਕੂਮੈਂਟ ਪੇਸ਼ ਕਰਾਂਗੇ ਕਿ ਪੰਜਾਬ ਦੀ ਇਕਨੋਮੀ ਇਕੱਲੀ ਗੱਲਾਂ ਬਾਤਾਂ ਦੇ ਨਾਲ ਰਿਵਾਈਜ਼ ਨਹੀਂ ਹੋਏਗੀ, ਇਹਦੇ ਵਾਸਤੇ ਸਾਨੂੰ ਕਰੜੇ ਕੋਈ ਕਦਮ ਚੁੱਕਣੇ ਪੈਣਗੇ। ਸਾ- ਸਾਨੂੰ ਨਹੀਂ ਇਕਨੋਮੀ ਦੀ ਗੱਲ ਕੀਤੀ ਹੈ, ਅਸੀਂ ਉਹਨੂੰ ਰਿਵਾਈਵ ਕਰਾਂਗੇ। ਜਿਸ ਪ੍ਰਕਾਰ ਲਾਅ ਐਂਡ ਆਰਡਰ ਦੀ ਸਥਿਤੀ ਹੈ ਅੱਜ ਪੰਜਾਬ ਦੀ ਇੰਡਸਟਰੀ, ਖਾਸ ਕਰਕੇ ਲੁਧਿਆਣਾ ਦੀ, ਜਿੱਥੋਂ ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਨਵੀਂ ਇੰਡਸਟਰੀ ਤੁਹਾਡੇ ਕੋਈ ਲੱਗਣ ਲਈ ਤਿਆਰ ਨਹੀਂ ਹੈ। ਸਾਰੀ ਇੰਡਸਟਰੀ ਕੋਈ ਲਖਨਊ ਜਾ ਰਿਹਾ, ਕੋਈ ਜੰਮੂ ਕਸ਼ਮੀਰ ਜਾ ਰਿਹਾ, ਕੋਈ ਹਰਿਆਣੇ ਜਾ ਰਿਹਾ। ਕਿਉਂ? ਕਿਉਂਕਿ ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਫੀਲ ਕਰ ਰਿਹਾ। ਇਹ ਇੰਡਸਟਰੀ ਰਿਵਾਈਵ ਕਰਾਂਗੇ, ਉਹਨਾਂ ਨੂੰ ਵਨ ਸਿੰਗਲ ਵਿੰਡੋ ਦੇਵਾਂਗੇ। ਸੋ ਜਿਸ ਪ੍ਰਕਾਰ ਦੇ ਇਹ ਸਾਰੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਹੈ, ਇਹਨਾਂ ਨੂੰ ਦੂਰ ਕਰਕੇ ਅਸੀਂ ਜਿੰਨਾ ਚਿਰ ਪੰਜਾਬ ਦੀ ਇਕਨੋਮੀ ਰਿਵਾਈਵ ਨਹੀਂ ਹੋਊਗੀ, ਓਨਾ ਚਿਰ ਪੰਜਾਬ ਦਾ ਜਿਹੜਾ ਅਸਲ ਹੱਲ ਹੈ ਉਹ ਨਹੀਂ
ਵਿਜ਼ਨ ਕੀ ਹੈ ਕਾਂਗਰਸ ਦਾ, ਕੀ ਵਿਜ਼ਨ ਹੈ ਰਿਵਾਈਵ ਕਰਨ?
ਆਈ ਜਿਹੜਾ ਉਹ ਵਿਜ਼ਨ ਹੈ, ਮੈਂ ਪੰਜ ਮਿੰਟਾਂ 'ਚ ਤੁਹਾਨੂੰ ਸ਼ਬਦਾਂ ਦੇ ਰਾਹੀਂ ਉਹ ਸਾਰਾ ਚੀਜ਼ ਨਹੀਂ ਦੇ ਸਕਦਾ। ਸੌ ਪਰਸੈਂਟ ਸਾਨੂੰ ਤੁਹਾਨੂੰ ਦੱਸਿਆ, ਇੰਡਸਟਰੀ ਰਿਵਾਈਵ ਕਰਨੀ ਪਏਗੀ ਸਾਨੂੰ। ਜੇ ਇੰਡਸਟਰੀ ਰਿਵਾਈਵ ਨਹੀਂ ਕਰਾਂਗੇ ਤਾਂ ਸਾਡੇ ਕੋਲ ਪੈਸਾ ਕਿੱਥੋਂ ਆਏਗਾ? ਜਿਹੜੇ ਸਾਨੂੰ ਖਰਚਣ ਕਰਨ ਨੂੰ ਪੈਸਾ, ਸਾਨੂੰ ਕਿਸਾਨੀ ਦੇ ਵਾਸਤੇ, ਇਹਦੇ ਵਾਸਤੇ ਨਵੇਂ-ਨਵੇਂ ਤਜਰਬੇ ਕਰਕੇ ਡਾਈਵਰਸਿਫਿਕੇਸ਼ਨ ਕਰਨੀ ਪਏਗੀ। ਕਿਸਾਨਾਂ ਨੂੰ ਕੋਈ ਸਹੂਲਤ ਦੇ ਕੇ ਇਹਨਾਂ ਦੀ ਆਮਦਨ ਦੇ ਵਿੱਚ, ਕਿਉਂਕਿ ਅਸੀਂ ਐਗਰੀਕਲਚਰ ਬੇਸ ਸਾਡੇ ਲੋਕ ਹੈ, ਉਹਦੇ ਚ ਵਾਧਾ ਹੋਏਗਾ। ਸੋ ਇਸ ਕਰਕੇ ਅਸੀਂ ਇਹਨਾਂ ਕੰਮਾਂ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਐਸੀਆਂ ਸਕੀਮਸ ਹੈ ਜਿਹੜੀਆਂ ਦੀ ਲੋੜ ਨਹੀਂ ਹੈ, ਉਹ ਬੰਦ ਕਰਨੀਆਂ।
ਸਰ
ਬਹੁਤ ਸਾਰੇ ਐਸੇ ਅਦਾਰੇ ਹੈ, ਲਾਈਕ ਮੰਡੀ ਬੋਰਡ ਉਦਾਹਰਨ ਦੇ ਰਹੇ, ਇੱਕ ਮੰਡੀ ਮਾਰਕੀਟ ਕਮੇਟੀ ਬਰੀ ਵਾਲਾ ਬਣੀ ਹੋਈ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਜਿੱਥੇ ਕੋਈ ਫਾਇਦਾ ਨਹੀਂ ਹੈ, ਜਿੱਥੇ ਨੁਕਸਾਨ ਹੀ ਨੁਕਸਾਨ ਹੈ, ਖਰਚਾ ਹੀ ਖਰਚਾ ਹੈ, ਇਹੋ ਜਿਹੀਆਂ ਚੀਜ਼ਾਂ ਜਿੱਥੇ ਫਜ਼ੂਲ ਖਰਚੀ ਉਹ ਬੰਦ ਕਰਨਾ ਪਏਗਾ। ਸੋ ਇਸ ਤਰ੍ਹਾਂ ਅਸੀਂ ਜਿਹੜੀ ਇਕਨੋਮੀ ਨੂੰ ਰਿਵਾਈਵ ਕਰਕੇ ਪੰਜਾਬ ਨੂੰ ਲੀਹਾਂ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਸੈਸ਼ਨ ਜਲਦੀ ਸ਼ੁਰੂ ਹੋਣ ਵਾਲਾ ਪੰਜਾਬ ਦਾ, ਤੇ ਪੰਜਾਬ ਦੀ ਸਾਂਝੀ ਭਾਈਚਾਰਾ ਜਿਹੜਾ ਹੈਗਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਅੰਮ੍ਰਿਤਸਰ ਦਾ ਇੱਕ ਉਦਾਹਰਣ ਹੈ। ਸਰ, ਕਾਂਗਰਸ ਕੀ ਸਰਕਾਰ ਦੇ ਨਾਲ ਰਲ ਕੇ ਆਮ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਊਗੀ ਜੀ? ਕਿਉਂਕਿ ਇਹ ਬਹੁਤ ਜ਼ਰੂਰੀ ਹੋ ਚੁੱਕਾ ਹੈ, ਕਿਉਂਕਿ ਪੰਜਾਬ ਦੀ ਹਾਲਾਤ ਜੋ ਹੈਗੇ ਉਹ ਖਰਾਬ ਹੋ ਗਏ।
ਦੇਖੋ, ਜਿੱਥੇ ਅਮਨ ਸ਼ਾਂਤੀ ਦੀ ਗੱਲ ਹੈ, ਸਾਂਝੀ ਵਾਰਤਾ ਦੀ ਗੱਲ ਹੈ, ਹਮੇਸ਼ਾ ਕਾਂਗਰਸ ਪਾਰਟੀ ਦਾ ਮੋਹਰੀ ਹੋ ਕੇ ਅੱਗੇ ਰਹੀ। ਨਾ ਕੇਵਲ ਅਸੀਂ ਸਾਰੇ ਆਪਦੇ ਸਵਾਰਥ ਛੱਡ ਕੇ, ਨਿੱਜੀ ਸਵਾਰਥ ਛੱਡ ਕੇ, ਜਿੱਥੇ ਸਾਂਝੀ ਵਾਰਤਾ ਦੀ ਗੱਲ ਹੈ, ਜਿੱਥੇ ਪੰਜਾਬ ਦੀ ਗੱਲ ਹੈ, ਜਿੱਥੇ ਪੰਜਾਬੀਅਤ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਉੱਥੇ ਕਾਂਗਰਸ ਪਾਰਟੀ ਸਾਰਾ ਕੁਝ ਭੁੱਲ ਕੇ ਪਹਿਲੇ ਕਦਮ ਲੈ ਕੇ
ਵੜਿੰਗ ਸਾਹਿਬ, ਤੁਹਾਨੂੰ
ਸਰ,
ਪਹਿਲਾ।
ਸੌਰੀ
ਅੰਮ੍ਰਿਤਪਾਲ ਦੇ ਸੱਤ ਬੰਦੇ ਨੂੰ ਛੱਡਿਆ ਜਾ ਰਿਹਾ ਹੈ ਸਰ ਐਨਐਸਏ ਤੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਇਹਦੇ ਤੇ ਕੋਈ ਹਜੇ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਇਹ ਵਿਚਾਰ ਅਧੀਨ ਹੈ, ਜਦੋਂ ਛੱਡਿਆ ਜਾਏਗਾ ਇਹਦੇ ਤੇ ਕਿਸ ਕਿਉਂ ਛੱਡਿਆ ਜਾ ਰਿਹਾ, ਕਿਸ ਪ੍ਰਕਾਰ ਦੀ ਗੱਲ ਹੈ, ਇਹਦੇ ਤੇ ਉਦੋਂ ਗੱਲ ਕਰਾਂਗੇ। ਮੈਂ ਇਹਦੇ ਤੇ ਕੋਈ ਬਹੁਤ ਬਹੁਤ ਆਪਦੀ।
ਵੜਿੰਗ ਸਾਹਿਬ, ਤੁਸੀਂ ਇਕਨੋਮੀ ਦੀ ਗੱਲ ਕਰ ਰਹੇ ਹੋ, ਪਲੀਜ਼ ਜਿਹੜੀ ਤੁਹਾਨੂੰ ਨਹੀਂ ਲੱਗਦਾ ਸਰਕਾਰਾਂ ਵੱਲੋਂ ਜਿਹੜੀਆਂ ਮੁਫਤ ਸਕੀਮਾਂ ਲੋਕਾਂ ਨੂੰ ਸਭ ਤੋਂ ਵੱਧ ਦਿੱਤੀਆਂ ਜਾ ਰਹੀਆਂ, ਉਹ ਵੀ ਇਕਨੋਮੀ ਲਈ ਢਾਹ ਲੱਗ ਰਹੀਆਂ?
ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਜਿੱਥੇ ਮੈਂ ਸਮਝਦਾ ਜਿੱਥੇ ਜ਼ਰੂਰਤ ਨਹੀਂ ਉੱਥੇ ਨੁਕਸਾਨ ਹੁੰਦਾ, ਲੇਕਿਨ ਲੇਕਿਨ ਨਾਲ ਹੀ ਨਾਲ ਜਿਹੜੀਆਂ ਸਰਕਾਰਾਂ ਹੁੰਦੀਆਂ ਇਹਨਾਂ ਨੇ ਗਰੀਬਾਂ ਦਾ ਵੀ ਖਿਆਲ ਰੱਖਣਾ ਹੁੰਦਾ। ਇਹ ਕੋਈ ਕਮਾਈ ਵਾਸਤੇ ਨਹੀਂ ਹੁੰਦੀਆਂ, ਪਰ ਹਾਂ ਇਹ ਸਿਸਟਮੈਟਿਕਲੀ ਚੱਲਦੀਆਂ ਰਹਿਣ। ਕੁਝ ਜਿਹੜੀਆਂ ਜਿਹੜੀਆਂ ਸਾਡੀਆਂ ਸਕੀਮਾਂ ਹੈ ਜਿਹੜੀਆਂ ਗਰੀਬਾਂ ਦੇ ਵਾਸਤੇ ਜਾਂ ਵਾਕਈ ਵਾਸਤਵ 'ਚ ਜਿਹੜੇ ਲੋੜਵੰਦ ਹੈ ਉਹ ਚਲਾਉਣੀਆਂ ਪੈਂਦੀਆਂ। ਪਰ ਹਾਂ ਬਹੁਤ ਸਾਰੀਆਂ ਐਸੀਆਂ ਸਕੀਮਾਂ ਜਿਹੜੀਆਂ ਬੇਫਜ਼ੂਲ ਹੈ, ਜਿਨ੍ਹਾਂ ਦੀ ਲੋੜ ਨਹੀਂ ਹੈ, ਕਈ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ ਉਹਦਾ ਲਾਭ ਉਹ ਵੀ ਲੋਕ ਲੈ ਰਹੇ ਹੈ। ਇਹਨਾਂ 'ਚ ਕਟੌਤੀ ਹੋਏਗੀ ਤਾਂ ਉੱਥੇ ਵੀ ਸਾਡੀ ਜਿਹੜਾ ਪੈਸਾ ਉਹ ਸੇਵ ਹੋਏਗਾ।
ਸਰ, ਤੁਸੀਂ ਮੀਡੀਆ ਤੇ ਗੱਲ ਕੀਤੀ ਹੈ ਕਿ ਸੀਐਮ ਚਿਹਰੇ ਸੀਐਮ।
ਬਲਾਚੌਰ ਹਲਕੇ ਦੇ ਵਿੱਚ ਇੱਕ ਫੈਕਟਰੀ ਬੰਦ ਹੋਈ ਸੀ।